ਅੱਜ ਲੋਕਾਂ ਦੇ ਸਵਾਲਾਂ ਦਾ ਦੌਰ ਸ਼ੁਰੂ ਕੀਤਾ ਹੈ ਜੀ ਅੱਜ ਭਾਜਪਾ ਬਿਆਨ ਦੇ ਰਹੇ ਨੇ ਉਹਨਾਂ ਦੀ ਲੀਡਰਸ਼ਿਪ ਇਹ ਕਹਿ ਰਹੀ ਹੈ ਕਿ ਅਸੀਂ ਗੱਲ ਕਰਨ ਨੂੰ ਤਿਆਰ ਆਂ ਅਸੀਂ ਗੱਲਬਾਤ ਸੁਣਨ ਨੂੰ ਤਿਆਰ ਆਂ ਸਵਾਲ ਇਹ ਆ ਕਿ 18 18 ਤਰੀਕ ਤੋਂ ਲੈ ਕੇ 18 ਫਰਵਰੀ ਤੋਂ ਲੈ ਕੇ 16 ਮਾਰਚ ਤੱਕ ਬਿਲਕੁਲ ਅੱਖਾਂ ਵੀ ਬੰਦ ਕਰ ਲੀਆਂ ਮੂੰਹ ਵੀ ਬੰਦ ਕਰ ਲਿਆ ਕੰਨ ਵੀ ਬੰਦ ਕਰ ਲਏ ਲੋਕਾਂ ਦੀ ਆਵਾਜ਼ ਨਹੀਂ ਸੁਣਨੀ ਬੋਲਣੀ ਅੱਜ ਉਹਦਾ ਕੀ ਟੁਕ ਬਣਦੀ ਹੈ ਤੋ ਇਹ ਸਰਕਾਰਾਂ ਦੀ ਬੇਰੁਖੀ ਆਪਾਂ ਰੋ ਇਹਨਾਂ ਦਾ ਰਵਈਆ ਸਰਕਾਰ ਦਾ ਪਿਛਲੇ ਅੰਦੋਲਨ ਚ ਵੀ ਦੇਖਿਆ ਇਹ ਲੋਕਾਂ ਨੂੰ ਇਹ ਮੰਨ ਰੱਖਿਆ ਹੈ ਵੀ ਤੁਸੀਂ ਬੈਠਿਆ ਤਾਂ ਬੈਠੇ ਰਹੋ ਸਾਡੀ ਮਰਜ਼ੀ ਅਸੀਂ ਸੁਣੂਏ ਸਾਡੀ ਮਰਜ਼ੀ ਨਾ ਸੁਣੂਏ ਜਾਂ ਇਹਦੋਂ ਵੀ ਗਾਹਾਂ ਅਗਰੇ ਨੂੰ ਤੁਸੀਂ ਪਿੱਛੇ ਨਿਗਾਹ ਮਾਰੋਗੇ ਜਿਹੋ ਦਾ ਵਤੀਰਾ ਹੈ ਉਹ ਅੱਖਾਂ ਨੇ ਦੇ ਪੈਸੇ ਯਾਰ ਕਿੱਡਾ ਵੱਡਾ ਕਾਂਡ ਹੋਇਆ ਮਨੀਪੁਰ ਦੇ ਅੰਦਰ ਪ੍ਰੈਸ ਦਾ ਗਲ ਕੁੱਟ ਕੇ ਰੱਖਿਆ ਲੋਕਾਂ ਤੱਕ ਕੋਈ ਗੱਲ ਨਹੀਂ ਜਾਂਦੀ ਇੱਥੇ ਤਨ 400 ਲੋਕ ਤਨ 4000 ਲੋਕਾਂ ਦੀ ਮੌਤ ਹੋ ਜੇ ਔਰਤਾਂ ਦੀ ਬੇਪਤੀ ਹੋ ਜੇ ਉਹਨੂੰ ਬਾਹਰ ਨਾ ਨਿਕਲਣ ਦੇਣਾ ਤੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕਰਨਾ ਇਹ ਇਹ ਸਰਕਾਰਾਂ ਦੀ ਲੋਕਾਂ ਪ੍ਰਤੀ ਬੇਰੁਖੀ ਔਰ ਆਪਣੀ ਹੰਕਰਬਾਦੀ ਜਾਂ ਇਹ ਕਹਿੰਦੇ ਡਿਕਟੇਟਰਸ਼ਿਪ ਨੂੰ ਦਰਸਾਉਂਦਾ ਹੈ ਲਖੀਂਪੁਰ ਖੀਰੀ ਦੇ ਵਿੱਚ ਹੋਇਆ ਬਿਲਕੁਲ ਸ਼ਾਂਤ ਮਿਲੇ ਜਾਂਦੇ ਲੋਕਾਂ ਦੇ ਉੱਤੇ ਇਹਨਾਂ ਨੇ ਉਹ ਹਮਲਾ ਕਰਵਾਇਆ ਉਸ ਤੋਂ ਗਾਹ ਦੇਦਰ ਸ਼ੁਭ ਕਰਨ ਦੀ ਮੌਤ ਹੁੰਦੀ ਹੈ ਸ਼ੁਭ ਕਰਨ ਵੀ ਵਾਪਸ ਆ ਰਹੇ ਹੈ ਵਾਪਸ ਤੁਰੇ ਆਉਂਦੇ ਦੇ ਮਗਰੋਂ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਤਾਂ ਇਹ ਸਾਰੀਆਂ ਬੀਜੇਪੀ ਦੀ ਮਾਨਸਿਕਤਾ ਨੂੰ ਕਲੀਅਰ ਕਟ ਸਪਸ਼ਟਲੀ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਤਰਨਤਾਰਨ ਦੇ ਪਿਛਲੇ ਦਿਨਾਂ ਦੇ ਵਿੱਚ ਲੋਕਾਂ ਦੇ ਉੱਤੇ ਪਥਰਾਓ ਕਰ ਕੀਤਾ ਗਿਆ ਇਹਨਾਂ ਦੇ ਗੁੰਡਿਆਂ ਵੱਲੋਂ ਤੇ ਅੱਜ ਉਸੇ ਘਟਨਾ ਨੂੰ ਇੱਥੇ ਫੇਰ ਪਟਿਆਲਾ ਜੀ ਡਿਸਟ੍ਰਿਕਟ ਦੇ ਵਿੱਚ ਵੀ ਅੰਜਾਮ ਦਿੱਤਾ ਗਿਆ ਹੈ ਲਲਕਾਰ ਕੇ ਕੀਤਾ ਗਿਆ ਕਿ ਮੈਂ ਜਾਵਾਂਗਾ ਲੋਕਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਉਮੀਦਵਾਰ ਨੂੰ ਦੇਖਾਂਗੇ ਕੌਣ ਸਵਾਲ ਪੁੱਛਦਾ ਹੈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਤੁਸੀਂ ਵੋਟਾਂ ਲਹੋਗੇ ਲੋਟਾ ਮੰਗੋਗੇ ਸਤਾ ਤੇ ਬੈਠਣ ਦਾ ਤੁਹਾਨੂੰ ਚਾਹ ਹੈ ਪਰ ਉਹ ਲੋਕਾਂ ਦੀ ਉਸ ਤਾਕਤ ਦੇ ਨਾਲ ਸਤਾ ਤੇ ਬੈਠ ਕੇ ਫਿਰ ਲੋਕਾਂ ਨੂੰ ਹਸਾਬਨਾ ਦਿਓ ਇਹ ਪੰਜਾਬ ਹੈ ਪੰਜਾਬੀ ਤਾਂ ਬਰਦਾਸ਼ਤ ਨਹੀਂ ਕਰੇਗਾ ਸੋ ਬੜੀ ਦੁਖਦਾਈ ਘਟਨਾਮਾ ਨੇ ਸਰਕਾਰ ਦੀ ਬੇਰੁਖੀ ਦਾ ਸਿੱਟਾ ਹੈ ਸਾਡੀ ਇਹ ਬੀਬੀ ਦੀ ਮੌਤ ਹੋਈ ਹੈ ਜਿਹੜੀ ਤਰਨਤਾਰਨ ਡਿਸਟ੍ਰਿਕਟ ਕੋ ਸਾਰੀ ਇਹ 50 55 ਸਾਲ ਦੀ ਉਮਰ ਸੀ ਬੀਬੀ ਦੀ ਪਰਿਵਾਰ ਨੂੰ ਬਹੁਤ ਲੋੜਾਂ ਹੁੰਦੀਆਂ ਨੇ ਪਰ ਇਸ ਉਮਰ ਦੇ ਵਿੱਚ ਉਹਦੇ ਬਹੁਤ ਸਾਰੇ ਕਾਰਜ ਕੰਪਲੀਟ ਕਰਨ ਵਾਲੇ ਪਏ ਹੁੰਦੇ ਆ ਔਰ ਇਹ ਇਹ ਮੈਂ ਕਹੂੰਗਾ ਕਿ ਸਰਕਾਰਾਂ ਨੂੰ ਇਹਨਾਂ ਗੱਲਾਂ ਦੇ ਉੱਤੇ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਇਕੱਲਾ ਸਾਡੇ ਨਹੀਂ ਹੈ ਹਰ ਵਰਗ ਦਾ ਤੁਸੀਂ ਦੇਖੋ ਕੀ ਹਾਲ ਹੋਣਾ ਹੈ ਢਿੜੇ ਢਿੜੇ ਰਾਹਾਂ ਉੱਤੇ ਸਰਕਾਰ ਤੁਰੀ ਹੈ ਲੋਕ ਕਿਸਾਨ ਮਜ਼ਦੂਰ ਦੁਕਾਨਦਾਰ ਵਪਾਰੀ ਛੋਟਾ ਇਹਨਾਂ ਦੇ ਝੰਡੇ ਤੇ ਨਹੀਂ ਹੈ ਇਹਨਾਂ ਦੇ ਝੰਡੇ ਤੇ ਹੈ ਕੇਵਲ ਤੇ ਕੇਵਲ ਅਡਾਨੀ ਪਰ ਕੇਵਲ ਤੇ ਕੇਵਲ ਮਤਲਬ ਕਾਰਪੋਰੇਟ ਘਰਾਣੇ ਪਰ ਇਸ ਉਸੇ ਬੇਰੁਕੀ ਦਾ ਅਸੀਂ ਕਿਮਾਜਾ ਭੁਗਤ ਰਹੇ ਹਾਂ ਪਰ ਕੋਈ ਗੱਲ ਨਹੀਂ ਸ਼ਹਾਦਤਾਂ ਦੇਵਾਂਗੇ ਲੜਾਈਆਂ ਲੜਾਂਗੇ ਫਿਰ ਇਹਨਾਂ ਇਹਨਾਂ ਗੱਲਾਂ ਤੋਂ ਡਰਦੇ ਇਸ ਬੇਰੁਕੀ ਦਾ ਨੂੰ ਵੇਖ ਕੇ ਅਸੀਂ ਮਦਾਨ ਛੱਡ ਕੇ ਤਾਂ ਭੱਜਣ ਵਾਲੇ ਨਹੀਂ ਲੜਾਈ ਨੂੰ ਆਖਰੀ ਅੰਜਾਮ ਤੱਕ ਲੜਾਂਗੇ ਔਰ ਉਹਨੂੰ ਵਾਹਿਗੁਰੂ ਕਿਰਪਾ ਕਰੇ ਤੁਸੀਂ ਦੇਖੋਗੇ ਕਿ ਸਰਕਾਰ ਨੂੰ ਮੂੰਹ ਦੀ ਖਾਣੀ ਵੀ ਪੈਗੀ ਥੋੱਕੇ ਛਟਣਾ ਵੀ ਪਏਗਾ ਜੀ ਸਰ ਜਿਸ ਤਰ੍ਹਾਂ ਜਿਹੜੀ ਕੱਲ ਘਟਨਾ ਵਾਪਰੀ ਹੈ ਤੇ ਹੁਣ ਕੋਈ ਐਫ ਆਈ ਆਰ ਵਗੈਰਾ ਲਾਂਚ ਹੋ ਗਈ ਹੈ ਕਿ ਨਹੀਂ ਐਫ ਆਈ ਆਰ ਦੀ ਹਜੇ ਟਿੱਕਰ ਮੇਰੇ ਕੋਲੇ ਕੋਈ ਰਿਪੋਰਟ ਨਹੀਂ ਆਈਗੀ ਐਫ ਆਈ ਆਰ ਜਦੋਂ ਲਾਂਚ ਕਰਨਗੇ ਪਤਾ ਲੱਗੇਗਾ ਅਸੀਂ ਜਿਹੜੇ ਪਰਿਵਾਰ ਨੇ ਜਿਹੜੇ ਬੰਦਿਆਂ ਦੇ ਨਾਂ ਦਿੱਤੇ ਨੇ ਉਹਨਾਂ ਬੰਦਿਆਂ ਦੇ ਨਾਂ ਲੈ ਕੇ ਆਉਂਦੇ ਆ ਕਿ ਨਹੀਂ ਆਉਂਦਾ ਪ੍ਰਸ਼ਾਸਨ ਇੱਕ ਤੇ ਇਹ ਗੱਲ ਹੈ ਫਿਰ ਉਹਨਾਂ ਦੀ ਗ੍ਰਿਫਤਾਰੀ ਕਰਨੀ ਹੈ ਉਹ ਗ੍ਰਿਫਤਾਰੀ ਕਰਦਾ ਹੈ ਕਿ ਨਹੀਂ ਕਰਦਾ ਪ੍ਰਸ਼ਾਸਨ ਰਲੀ ਇੱਥੇ ਖੜੀ ਹੈ ਅਜੇ ਅਜੇ ਤਾਂ ਕੁਛ ਵੀ ਨਹੀਂ ਅਜੇ ਤਾਂ ਗੱਲਬਾਤ ਲਈ ਸ਼ੁਰੂਆਤ ਸਾਰਿਆਂ ਨੂੰ ਪਹਿਲੇ ਤੇ ਅਸੀਂ ਬਹੁਤ ਆਪਣੀ ਪਾਰਟੀ ਵੱਲੋਂ ਮੈਂ ਆਪਾਂ ਹੋਰ ਜਿਥੇ ਆਏ ਸੀ ਜੀ ਇਸ ਸਬੰਸ ਨੂੰ ਬਹੁਤ ਹੀ ਗਹਿਰੇ ਦੁੱਖ ਦਾ ਇਜ਼ਹਾਰ ਕਰਦੇ ਹਾਂ ਬੜੀ ਇੱਕ ਅਨਫੋਰਚੂਨੇਟ ਗੱਲ ਹੈ ਐਸਮਨਾ ਬੜੀ ਵੱਡੀ ਪਾਤੀ ਸਕੁਤੀ ਦਿਖਾ ਦੇ ਹੈ ਕਿ ਪਹਿਲੇ ਦਿੱਲੀ ਵਿੱਚ ਮੋਰਚਾ ਲੱਗਾ ਉਥੇ ਭਾਜਪਾ ਦੀ ਸਰਕਾਰ 11 ਮਹੀਨੇ ਲਗਾਤਾਰ ਮੈਂ ਨਹੀਂ ਵੇਖਿਆ ਕਿਸੇ ਵੀ ਕਿਸਾਨ ਮੂਵਮੈਂਟ ਦੇ ਵਿੱਚ ਜਿਹੜਾ ਹੈੱਡ ਆਫ ਦੀ ਸਟੇਟ ਹੈ ਪ੍ਰਾਈਮ ਮਿਨਿਸਟਰ ਕੋਈ ਨੂੰ 10 ਮਿੰਟ ਦਾ ਵਕਤ ਵੀ ਨਾ ਹੈ 11 ਮਹੀਨਿਆਂ ਦੇ ਵਿੱਚ ਕੋਈ 5 ਮਿੰਟ ਆ ਕੇ ਕਿਸਾਨਾਂ ਦੀ ਗੱਲ ਸੁਣ ਸਕੇ 700 ਤੋਂ ਵੱਧ ਕਿਸਾਨ ਉੱਤੇ ਸ਼ਹੀਦ ਹੋਇਆ ਬਟ ਮੋਦੀ ਸਾਹਿਬ ਨੇ ਜ਼ਰੂਰਤ ਨਹੀਂ ਸਮਝੀ ਕਿ ਅਸੀਂ ਆਪਣੇ ਜਿਹੜੇ ਅੰਨ ਪੈਦਾ ਕਰਨ ਵਾਲੇ ਕਿਸਾਨ ਨੇ ਉਹਨਾਂ ਦੀ ਅਸੀਂ ਜਾ ਕੇ ਗੱਲ ਸੁਣ ਚਾਹੀਦੀ ਕੋਈ ਕੰਪਨਸੇਸ਼ਨ ਹੀ ਅਜੇ ਤੱਕ ਦਿੱਤੀ ਤੇ ਹੁਣੇ ਚੰਦ ਮਹੀਨੇ ਪਹਿਲੇ ਤੁਹਾਡੇ ਆ ਬਾਰਡਰ ਸ਼ੰਭੂ ਤੇ ਖਨਵਰੀ ਵਾਲੇ ਬਾਰਡਰਾਂ ਤੇ 400 ਤੋਂ ਵੱਧ ਪੰਜਾਬ ਦੇ ਕਿਸਾਨ ਵੀਰ ਜਿਹੜੇ ਨੇ ਜ਼ਖਮੀ ਹੋਏ ਤੇ ਜ਼ਖਮੀ ਵੀ ਪੰਜਾਬ ਦੀ ਟੈਰਿਟਰੀ 'ਚ ਰੋਣਾ ਚੱਲਦੇ ਰਹੀਆ ਹਰਿਆਣੇ ਵੱਲੋਂ ਤਕਰੀਬਨ ਮੀਲ-ਮੀਲ ਅੰਦਰ ਆ ਗੱਡੀਆਂ ਤੋੜੀਆਂ ਗਈਆਂ ਨੇ ਟਰੈਕਟਰ ਤੋੜੇ ਗਏ ਇੱਕ ਕਿਸਾਨ ਵੀਰ ਨੂੰ ਉਹਦੇ ਤਪਾਲ ਸਿੰਘ ਦੇ ਨਾਂ ਵਾਲੇ ਇੱਕ ਵਿਅਕਤੀ ਨੂੰ ਬੋਰੀ ਵਿੱਚ ਛੁੱਟ ਕੇ ਚੁੱਕ ਕੇ ਤੇ ਰੋਥਕ ਮੈਡੀਕਲ ਕਾਲਜ ਤੋਂ ਲਿਆ ਕੇ ਫਿਰ ਉਹਦਾ ਇਲਾਜ ਪੀਜੀਐਲ ਚ ਕੀਤਾ ਸੁਭਕਰਨ ਸਿੰਘ ਦੀ ਮੌਤ ਹੋ ਜਾਂਦੀ ਹੈ ਉਹ ਵੀ ਗੋਲੀ ਜਿਹੜੀ ਹੈ ਸਿਰ ਦੇ ਪਿਛਲੇ ਪਾਸੇ ਲੱਗਦੀ ਉਹਦਾ ਮਤਲਬ ਕਿ ਅੱਗੋਂ ਨਹੀਂ ਹੋਈ ਪਿੱਛੇ ਮੁੜਦੇ ਹੋਏ ਬੰਦੇ ਨੂੰ ਗੋਲੀ ਮਾਰੀ ਗਈ ਤੇ ਜ਼ਿਆਦਾਤਰ ਜਿਨੇ ਕਿਸਾਨ ਵੀਰ ਜ਼ਖਮੀ ਹੋਏ ਨੇ ਸਾਰੇ ਸ਼ਰੀਆਂ ਨਾਲ ਹੋਏ ਸਾਰੀ ਦੁਨੀਆ ਜਾਣਦੀ ਹੈ ਕਿ ਹਰਿਆਣਾ ਪੁਲਿਸ ਹੋਏ ਭਾਵੇਂ ਹਿੰਦੂਸਤਾਨ ਦੀ ਕੋਈ ਪੁਲਿਸ ਫੋਰਸ ਹੋਏ ਜਾਂ ਪੈਰਾ ਮਿਲਟਰੀ ਫੋਰਸਸ ਹੋ ਕਿਸੇ ਕੋ ਵੀ ਦਿਨਾਲੀ ਬੰਦੂਕ ਹੈ ਉਹਦਾ ਮਤਲਬ ਜਿਹੜੀ ਦਿਨਾਲੀ ਬੰਦੂਕ ਦੀ ਵਰਤੋਂ ਕੀਤੀ ਉਹ ਬਕਾਇਦਾ ਤੌਰ ਨਜਾਇਜ਼ ਵੈਪਨ ਨਾ ਕਿ ਐਂਡ ਅਨਫੋਰਚਨਟਲੀ ਮੈਂ ਵੇਖੋ ਜਿਹੜਾ ਪੁਲਿਸ ਦਾ ਜੋ ਇੱਕ ਤੌਰ ਤਰੀਕਾ ਬਣ ਗਿਆ ਪੰਜਾਬ ਪੁਲਿਸ ਦਾ ਜੇ ਇੱਥੇ ਕਿਸਾਨ ਭਰਾਵਾਂ ਨੇ ਜੈਨੂਨ ਆਪਣੀ ਗੱਲ ਦੱਸਦੇ ਕਿ ਕੋਈ ਵੀ ਨੁਮਾਇੰਦਾ ਭਾਜਪਾ ਦਾ ਆਉਂਦਾ ਅਸੀਂ ਉਹਨੂੰ ਸਵਾਲ ਕਰਦੇ ਜਾਂ ਤੇ ਸਦਾਰਨੀ ਪ੍ਰਨੀਤ ਕੌਰ ਜੀ ਨੂੰ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸਨ ਨਹੀਂ ਤੇ ਚੋਪੋਕੇ ਘਰ ਰਹਿਣਾ ਚਾਹੀਦਾ ਸੀ ਇੱਕ ਵਾਰ ਤੁਸੀਂ ਚਲੇ ਜਾਂਦੇ ਹੋ ਫਿਰ ਤੁਹਾਨੂੰ ਹਰਪਾਲਪੁਰਾ ਨਾਮ ਦਾ ਇੱਕ ਵਿਅਕਤੀ ਜਿਹੜਾ ਜਿਹੜਾ ਪਿਛਲੇ ਦਿਨਾਂ 'ਚ ਅਕਾਲੀ ਦਲ ਛੱਡ ਕੇ ਭਾਜਪੀ ਸ਼ਾਮਲ ਹੁੰਦਾ ਉਹ ਤੁਹਾਨੂੰ ਫੇਰ ਮੋੜ ਕੇ ਵਾਪਸ ਲੈ ਕੇ ਆਉਂਦਾ ਫਿਰ ਉੱਥੇ ਕਿਸਾਨਾਂ ਦੇ ਨਾਲ ਪੁਲਿਸ ਦੀ ਦੁਰਵਰਤੋਂ ਤੇ ਹਰਪਾਲਪੁਰੇ ਦਾ ਧੱਕਾ ਜਿਹੜਾ ਉਸ ਦੇ ਨਾਲ ਸਾਡਾ ਇੱਕ ਕਿਸਾਨ ਵੀਰ ਜਿਹੜਾ ਜੇਸ ਪਰਿਵਾਰ ਦੇ ਵਿੱਚ ਇੰਨੀ ਤਜਲੀ ਹੋਈ ਉਹਨਾਂ ਦੇ ਛਕੇ ਪਾਈ ਜਿਹੜੇ ਨੇ ਉਸ ਤੋਂ 20 ਦਿਨ ਪਹਿਲੇ ਉਹ ਪੂਰੇ ਇੱਕ ਇਹੋ ਜੀ ਐਂਡ ਇਹ ਜਿਹੜੇ ਨੇ ਕੋਈ ਨਿੱਜੀ ਮਸਲੇ ਵਾਸਤੇ ਨਹੀਂ ਇਹ ਤਾਂ ਹਿੰਦੁਸਤਾਨ ਦੀ ਕਿਸਾਨੀ ਤੇ ਵਿਸ਼ੇਸ਼ ਤੌਰ ਪੰਜਾਬ ਦੀ ਕਿਸਾਨੀ ਵਾਸਤੇ ਗੱਲ ਕਰ ਰਹੇ ਤਾਂ ਮੇਰੀ ਮੰਗ ਅੱਜ ਇਮੀਡੀਏਟਲੀ ਭਗਵੰਤ ਮਾਨ ਤੋਂ ਇਹ ਹੈ ਕਿ ਭਗਵੰਤ ਮਾਨ ਤੋਂ ਅੱਗੇ ਹੀ ਪੰਜਾਬ ਨੂੰ ਬਹੁਤ ਹੱਦ ਤੱਕ ਫੇਲ ਕੇ ਜਿੱਥੇ ਨਾ ਤੇ ਪੰਜਾਬ ਦੇ ਤੋਂ ਬਾਰਡਰ ਪ੍ਰੋਟੈਕਟ ਕੀਤੇ ਨੇ ਨਾ ਕਿਸਾਨ ਜਥੇਬੰਦੀਆਂ ਤੇ ਕਿਸਾਨ ਪ੍ਰੋਟੈਕਟ ਕੀ ਬਜਾਏ ਕਿ ਤੁਸੀਂ ਲੋਕਾਂ ਨੂੰ ਪ੍ਰੋਟੈਕਸ਼ਨ ਦੋ ਤੁਸੀਂ ਇਹ ਵਾਕਿਆਤ ਵੀ ਜਿਹੜਾ ਪੰਜਾਬ 'ਚ ਹੋਇਆ ਸ਼ੁਭ ਕਰਨ ਦਾ ਵਖਾਇਆ ਗਿਆ ਕਿ ਹਰਿਆਣੇ 'ਚ ਹੋਇਆ ਸੀ ਬਾਰਡਰ ਹੁਣ ਵੀ ਜੋ ਵਤੀਰਾ ਹੈ ਪੰਜਾਬ ਪੁਲਿਸ ਦਾ ਜਿੱਥੇ ਵੀ ਤੁਸੀਂ ਵੇਖੋ ਆਪਣੇ ਲੋਕ ਨੇ ਆਪਣੇ ਲੋਕਾਂ ਨਾਲ ਕੋਈ ਸੰਜੀਦਗੀ ਦੇ ਨਾਲ ਕਿਸੇ ਨੂੰ ਰੋਕਣਾ ਪੀਸਫੁਲ ਪ੍ਰੋਟੈਸਟਰਸ ਦੇ ਵੇਖੋ ਕਿਸਾਨਾਂ ਨੇ ਜਿੱਥੇ ਵੀ ਕੋਈ ਕੰਮ ਕੀਤਾ ਝੰਡੇ ਚੁੱਕੇ ਨੇ ਨਾਰੇ ਲਾਏ ਨੇ ਕਿਸੇ ਨੂੰ ਧੱਕੇ ਨਾਲ ਰੋਕਿਆ ਨਹੀਂ ਗਿਆ ਕਿਸੇ ਦਾ ਧੱਕਾ ਕਰਨ ਦੀ ਕੋਸ਼ਿਸ਼ ਨਹੀਂ ਤੇ ਪੰਜਾਬ ਪੁਲਿਸ ਨੂੰ ਉਹ ਰੱਥਾ ਮੈਂ ਇਸਤੇਮਾਲ ਕਰਨਾ ਚਾਹੀਦਾ ਇਹਦੇ ਵਿੱਚ ਅੱਛਾ ਫਿਰ ਦੂਜੀ ਗੱਲ ਜੇ ਹਰਪਾਲਪੁਰੇ ਨੇ ਕੰਮ ਕੀਤਾ ਹੀ ਸੀ ਤਾਂ ਕੰਮ ਆ ਰਿਆ ਮੌਕੇ ਤੇ ਮੌਤ ਹੋਈ ਤਾਂ ਉਹਨੂੰ ਉੱਥੇ ਮੌਕੇ ਤੇ ਹੀ ਅਰੈਸਟ ਕਰਨਾ ਚਾਹੀਦਾ ਤੁਸੀਂ ਉਹਨੂੰ ਜਾਣ ਦਿੱਤਾ ਪੂਰਾ ਦਿਨ ਗੁਜ਼ਰਨ ਦੇ ਬਾਵਜੂਦ ਅਜੇ ਤੱਕ ਐਫ ਆਈ ਆਰ ਕੱਟੀ ਨਹੀਂ ਗਈ ਸੀਨੀਅਰ ਅਫਸਰਾਂ ਨਾਲ ਮੇਰੀ ਗੱਲ ਹੋਈ ਹੈ ਕਹਿੰਦੇ ਜੀ ਐਫ ਆਈ ਆਰ ਲਿਖੀ ਜਾ ਰਹੀ ਹੈ ਬਹਿ ਦੱਸੋ ਇਹ ਕਿਹੜਾ ਕੋਈ ਐਹੋਜੀ ਚੀਜ਼ ਹੈ ਕਿ ਜਿਹਨੂੰ ਲਿਖਣ ਨੂੰ ਤੁਹਾਨੂੰ ਕੋਈ ਕੋਈ ਘਰਤ ਕੋਈ ਡਾਕਟਰ ਤੋਂ 10 ਘੰਟੇ ਚਾਹੀਦੇ ਤੋ ਇਹੋ ਜੀ ਗੱਲ ਕਾਰਨ ਉਗਵਾਂ ਤੋਂ ਮਾਰ ਨੂੰ ਇੱਕੋ ਗੱਲ ਮੈਂ ਕਹੂੰਗਾ ਰੱਬ ਤੈਨੂੰ ਭੁੱਲਿਆ ਜ਼ਮੀਨ ਤੇ ਪੈਰ ਲਾ ਆ ਕੇ ਇਮੀਡੀਏਟਲੀ ਐਫ ਆਈ ਆਰ ਕੱਟ ਕਰ ਦੇ ਜਿਹੜੇ ਲੋਕ ਨੇ ਉਹਨਾਂ ਦੇ ਫੈਮਿਲੀ ਮੈਂਬਰਸ ਨੇ ਜੋ ਵੀ ਬਿਆਨ ਦਿੱਤੇ ਨੇ ਉਹਨਾਂ ਤੇ ਐਫ ਆਈ ਆਰ ਕੱਟੀ ਜਾਏ ਇਮੀਡੀਏਟ ਕਾਰਵਾਈ ਹੋਏ ਉਹ ਬੰਦੇ ਅਰੈਸਟ ਕੀਤੇ ਤੇ ਫਿਰ ਪੋਸਟਮਾਰਟਮ ਦਾ ਬਾਕੀ ਦਾ ਕੰਮ ਕਿਸਾਨ ਜਥੇਬੰਦੀਆਂ ਸਾਰੀਆਂ ਇੱਥੇ ਬੈਠੀਆਂ ਉਹਨਾਂ ਨੂੰ ਤੁਸੀਂ ਬਕਾਇਦਤ ਔਰ ਕੌਨਫੀਡੈਂਸ ਚ ਲੋ ਉਸ ਤੋਂ ਬਾਅਦ ਫਿਰ ਪੋਸਟਮਾਰਟਮ ਹੋਏ ਤੇ ਨਾਲ ਇਸ ਗਰੀਬ ਕਿਸਾਨ ਭਰਾ ਨੂੰ ਜਿਹੜੀ ਕੰਪਨਸੇਸ਼ਨ ਜਿਸ ਤਰ੍ਹਾਂ ਬਾਕੀ ਜਗ੍ਹਾ ਦਿੱਤੀ ਗਈ ਹੈ ਸਰਕਾਰੀ ਨੌਕਰੀ ਵੀ ਤੇ ਪੈਸੇ ਦੀ ਮਦਦ ਉਹ ਵੀ ਨਾਲ ਹੀ ਕਰਨ ਦੇ ਵਿੱਚ ਅਸੀਂ ਪੂਰਨ ਇਹਨਾਂ ਦੀ ਇਸ ਲੜਾਈ ਦੇ ਵਿੱਚ ਸ਼ਾਮਲ ਹਾਂ ਜਿੱਥੇ ਵੀ ਲੋੜ ਪਏਗੀ ਅਸੀਂ ਆਪਣੀ ਕਿਸਾਨ ਜਥੇਬੰਦੀਆਂ ਨਾਲ ਤੇ ਕਿਸਾਨ ਵੀਰਾਂ ਨਾਲ ਖੜੇ ਹਾਂ ਫਤਿਹਦਾਰੀ ਪਾਰਟੀ ਕਿਉਂ ਨਹੀਂ ਜਾਗਰੀ ਹੈਗੀ ਕਿਸਾਨਾਂ ਨੂੰ ਬਹੁਤ ਦੇਰ ਹੋ ਗਈ ਐ ਤੇ ਦੇਖੋ ਮੇਰਾ ਤੇ ਪਹਿਲੇ ਤੋਂ ਕਹਿਣਾ ਹੈ ਕਿ ਜਿਹੜਾ ਭਗਵੰਤ ਮਾਨ ਹੈ ਇਹ ਕੇਜਰੀਵਾਲ ਦੇ ਵੀ ਕੰਟਰੋਲ ਤੋਂ ਬਾਹਰ ਇਹ ਸਿੱਧੇ ਤੌਰ 'ਤੇ ਭਾਜਪਾ ਦੀ ਸਰਕਾਰੇ ਨੂੰ ਰਨ ਕਰ ਕੇ ਕੇ ਜਿਹੜਾ ਭਗਵੰਤ ਮਾਨ ਦਾ ਹਰ ਕੰਮ ਹੈ ਤੁਸੀਂ ਵੇਖੋ ਐਸ ਕੇਸ ਦੇ ਵਿੱਚ ਐਫ ਆਈ ਆਰ ਦੇਰੀ ਕਿਉਂ ਹੋ ਰਹੀ ਹੈ ਉਹਦਾ ਮਤਲਬ ਸੈਂਟਰ ਤੋਂ ਪ੍ਰੈਸ਼ਰ ਆ ਰਿਹਾ ਹੋਣਾ ਸਰਦਾਰਨੀ ਪ੍ਰਨੀਤ ਕੌਰ ਦੇ ਨਾਲ ਉਹ ਬੰਦਾ ਆਇਆ ਉਹਨੂੰ ਬਚਾਉਣ ਦੀ ਕੋਸ਼ਿਸ਼ ਤੇ ਹੁਣ ਹੋਏਗੀ ਤੇ ਸੈਂਟਰ ਨੇ ਨਹੀਂ ਤੇ ਜੇ ਇਹਦੇ ਤੇ ਕੋਈ ਪ੍ਰੈਸ਼ਰ ਨਾ ਹੋਏ ਉਹਨਾਂ ਤੱਕ ਤੇ ਕਦੋਂ ਦਾ ਐਫ ਆਈ ਆਰ ਘਟ ਕੇ ਤੇ ਗ੍ਰਿਫਤਾਰੀ ਹੋ ਜਾਣੀ ਚਾਹੀਦੀ ਸੀ ਉਹਦਾ ਮਤਲਬ ਨਹੀਂ ਹੋ ਰਹੀ ਥੈਟ ਮੀਨ ਸੈਂਟਰ ਤੋਂ ਸਿੱਧੇ ਤੌਰ 'ਤੇ ਪ੍ਰੈਸ਼ਰ ਆ ਰਿਹਾ ਹੈ ਉਨੇ ਤੋਂ ਉੱਤ ਆ ਫਸਿਆ ਵਿੱਚ ਬਟ ਇਹਨੇ ਮੈਂ ਤਾਂ ਸਿੱਧੇ ਤੌਰ 'ਤੇ ਜੋ ਪੰਜਾਬ ਦੀ ਕਿਸਾਨੀ ਨਾਲ ਦੋਰੀਵਾਰ ਹੋਇਆ ਇਹਦੇ ਵਾਸਤੇ ਸਿੱਧੇ ਤੌਰ 'ਤੇ ਭਗਵੰਤ ਮਾਨ ਰਿਸਪੋਨਸਿਬਲ ਅਸੀਂ ਇਨ ਰਿਸਪੋਨਸਿਬਲ ਠਰਾਨੇ ਆ ਆਏਗਾ ਟਾਈਮ ਪੰਜਾਬ ਦੇ ਲੋਕ ਘਟਾਰੇ ਤੇ ਨੂੰ ਖੜਾ ਕਰਨਗੇ ਇਹਦਾ ਐਂਟੀ ਕਿਸਾਨ ਚਿਹਰਾ ਇਹਦਾ ਐਂਟੀ ਪੰਜਾਬ ਚਿਹਰਾ ਲੋਕਾਂ ਨੇ ਬਹੁਤ ਚੰਗੀ ਤਰ੍ਹਾਂ ਜਾਣ ਲਿਆ ਪਛਾਣ ਲਿਆ ਨਹੀਂ ਨਹੀਂ ਗੱਲ ਚੀਮਾ ਸਾਹਿਬ ਕਹਿੰਦੇ ਨੇ